ਹਰੇਕ ਵਿਅਕਤੀ ਹਫਤੇ ਵਿੱਚ ਇੱਕ ਵਾਰ ਇਹ ਵਰਤ ਜ਼ਰੂਰ ਰੱਖੇ, ਜਿਸ ਨੂੰ ਰੱਖਣ ਦੇ ਨਾਲ ਸਿਹਤ ਬਣਦੀ ਤੰਦਰੁਸਤ, ਫਿੱਟ। ਉਹ ਕਿਹੜਾ ਵਰਤ ਆ ਜਿਸ ਨੂੰ ਰੱਖਣ ਨਾਲ ਸਿਹਤ ਤੰਦਰੁਸਤ ਬਣਦੀ ਹੈ? ਅਸੀਂ ਅਕਸਰ ਹੀ ਖਾਂਦੇ ਰਹਿੰਦੇ ਹਾਂ, ਕਿਉਂਕਿ ਜਿਉਂਦੇ ਰਹਿਣ ਲਈ ਖਾਣਾ ਜ਼ਰੂਰੀ ਹੈ, ਪਰ ਖਾਣਾ ਹਮੇਸ਼ਾ ਲੋੜ ਮੁਤਾਬਕ ਹੀ ਖਾਣਾ ਚਾਹੀਦਾ ਹੈ। ਜਦੋਂ ਵੀ ਅਸੀਂ ਕੋਈ ਕੰਮ ਕਰਦੇ ਹਾਂ ਤਾਂ ਕੰਮ ਕਰਕੇ ਥੱਕ ਜਾਂਦੇ ਹਾਂ, ਤਾਂ ਅਸੀਂ ਰੈਸਟ ਕਰਦੇ ਹਾਂ, ਪਰ ਅਸੀਂ ਕਦੀ ਆਪਣੇ ਸਰੀਰ ਦੇ ਅੰਦਰੂਨੀ ਭਾਗ ਨੂੰ ਰੈਸਟ ਦਿੱਤੀ? ਕੀ ਅਸੀਂ ਕਦੇ ਆਪਣੀ ਪਾਚਨ ਪ੍ਰਣਾਲੀ ਨੂੰ ਰੈਸਟ ਦਿੱਤੀ? ਅਸੀਂ ਸਵੇਰੇ ਵੀ ਖਾਂਦੇ ਹਾਂ, ਦੁਪਹਿਰੇ ਵੀ ਖਾਂਦੇ ਹਾਂ, ਰਾਤ ਨੂੰ ਵੀ ਖਾਂਦੇ ਹਾਂ, ਤਾਂ ਬਾਹਰੀ ਸਰੀਰਕ ਤੌਰ 'ਤੇ ਥੱਕ ਕੇ ਤਾਂ ਰੈਸਟ ਦਿੰਦੇ ਹਾਂ, ਪਰ ਅਸੀਂ ਆਪਣੇ ਅੰਦਰਲੇ ਸਿਸਟਮ ਨੂੰ ਕਦੀ ਰੈਸਟ ਨਹੀਂ ਦਿੰਦੇ। ਇਸ ਲਈ ਤੰਦਰੁਸਤ ਰਹਿਣ ਲਈ, ਖਾਣਾ ਜਲਦੀ ਹਜ਼ਮ ਕਰਾਉਣ ਲਈ ਹਰੇਕ ਵਿਅਕਤੀ ਨੂੰ ਹਫਤੇ ਵਿੱਚ ਇੱਕ ਵਾਰ ਵਰਤ ਰੱਖਣਾ ਚਾਹੀਦਾ ਹੈ, ਜਿਸ ਵਿੱਚ ਸਿਰਫ ਪਾਣੀ ਹੀ ਪੀਣਾ ਚਾਹੀਦਾ ਹੈ, ਖਾਣਾ ਨਹੀਂ ਖਾਣਾ ਚਾਹੀਦਾ, ਜਿਸ ਦੇ ਨਾਲ ਅੰਦਰੂਨੀ ਸਿਸਟਮ, ਪਾਚਨ ਪ੍ਰਣਾਲੀ ਨੂੰ ਰੈਸਟ ਮਿਲ ਸਕੇ, ਤਾਂ ਜੋ ਉਹ ਫਿਰ ਵਧੀਆ ਕੰਮ ਕਰ ਸਕੇ, ਖਾਣਾ ਜਲਦੀ ਪਚਾ ਸਕੇ। ਤੁਸੀਂ ਸਾਰੇ ਮੋਬਾਇਲ ਫੋਨ ਦੀ ਵਰਤੋਂ ਤਾਂ ਕਰਦੇ ਹੋ। ਤੁਸੀਂ ਕ ਵੇਖਿਆ ਹੀ ਹੈ ਕਿ ਜਦੋਂ ਮੋਬਾਇਲ ਫੋਨ ਵਿੱਚ ਵੱਧ ਚੀਜ਼ਾਂ ਸਟੋਰ ਕੀਤੀਆਂ ਜਾਣ ਤਾਂ ਉਹ ਹੈਂਗ ਹੋਣ ਲੱਗਦਾ ਹੈ, ਤਾਂ ਫਿਰ ਰੀਸੈਟ ਕਰਨਾ ਪੈਂਦਾ ਹੈ। ਇਸ ਤਰ੍ਹਾਂ ਹੀ ਮਨੁੱਖੀ ਸਰੀਰ ਹੈ, ਜਿਸ ਨੂੰ ਵੀ ਰੈਸਟ ਦੀ ਜ਼ਰੂਰਤ ਹੁੰਦੀ ਹੈ। ਇਸ ਲਈ ਤੰਦਰੁਸਤ ਰਹਿਣ ਵਾਸਤੇ, ਪਾਚਨ ਪ੍ਰਣਾਲੀ ਨੂੰ ਸਹੀ ਰੱਖਣ ਵਾਸਤੇ, ਬਿਮਾਰੀਆਂ ਤੋਂ ਬਚਣ ਵਾਸਤੇ ਹਫਤੇ ਵਿੱਚ ਇੱਕ ਵਾਰ ਵਰਤ ਜ਼ਰੂਰ ਰੱਖਣਾ ਚਾਹੀਦਾ ਹੈ, ਜਿਸ ਵਿੱਚ ਖਾਣਾ ਨਹੀਂ ਖਾਣਾ, ਸਿਰਫ ਪਾਣੀ ਹੀ ਪੀਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਵੇਖੋਗੇ ਚਮਤਕਾਰ ਕਿ ਤੁਹਾਡੀ ਬੋਡੀ ਕਿੰਨੀ ਰੈਸਟ ਮਹਿਸੂਸ ਕਰਦੀ ਹੈ, ਤੁਹਾਡੀ ਬੋਡੀ ਕਿੰਨੀ ਹਲਕੀ ਮਹਿਸੂਸ ਕਰਦੀ ਹੈ ਅਤੇ ਤੁਸੀਂ ਤੰਦਰੁਸਤ ਮਹਿਸੂਸ ਕਰੋਗੇ। ਕਈ ਬਿਮਾਰੀਆਂ ਦਾ ਖਾਤਮਾ ਹੋਵੇਗਾ, ਕੁਝ ਬਿਮਾਰੀਆਂ ਲੱਗਣਗੀਆਂ ਹੀ ਨਹੀਂ, ਜੇਕਰ ਤੁਸੀਂ ਹਫਤੇ ਵਿੱਚ ਇੱਕ ਵਾਰ ਇਹ ਵਰਤ ਰੱਖੋਗੇ। ਤੰਦਰੁਸਤ ਰਹਿਣ ਵਾਸਤੇ ਇਹ ਵਰਤ ਰੱਖਣਾ ਜ਼ਰੂਰੀ ਹੈ। ਖੁਸ਼ ਰਹੋ, ਤੰਦਰੁਸਤ ਰਹੋ।